ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਅਮਰਕੋਟ ਅੱਡਾ ਲੱਗਦਾ ਦੋਸਤੋ, ਅਮਰਕੋਟ ਸ਼ਹਿਰ ਬਿਲਕੁਲ ਨਜ਼ਦੀਕ। ਬਲਟੋਏ ਪਿੰਡ ਦੀ ਦੂਰੀ ਵੀ ਥੋੜੀ ਹੈ ਦੋਸਤੋ, ਕੋਈ 5-4 ਕਿਲੋਮੀਟਰ ਦੀ ਦੂਰੀ ਪਿੰਡ ਬਲਟੋਏ ਦੀ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਅਮੀਰਕੇ ਕਰਨੀ ਆ, ਵੀਰ ਬੂਟੇ ਕੋਲ ਆਏ ਆ ਦੋਸਤੋ। ਪਹਿਲਾਂ ਕਾਫੀ ਵੀਡੀਓ ਦੋਸਤੋ ਆਪਾਂ ਪਾਈਆਂ ਨੇ ਇਸ ਘਰੋਂ, ਵੀਰ ਸੇਲ ਪਰਚੇਜ ਦਾ ਕੰਮ ਵੀ ਕਰਦਾ। ਤੇ ਪਸ਼ੂ ਦੋਸਤੋ ਕੋਈ 5-4 ਨਗ ਜਿਹੜੇ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਆਪਾਂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਦੋ ਵਹਿੜਾਂ, ਇੱਕ ਝੋਟੀ ਦਿਖਾਵਾਂਗੇ ਦੋਸਤੋ, ਬਹੁਤ ਖੂਬਸੂਰਤ ਪਸ਼ੂ, ਦੋ ਸੂਏ ਆ, ਇੱਕ ਗੱਭਣ ਵਹਿੜ ਆ। ਡੱਬੀ ਵਹਿੜ ਜਿਹੜੀ ਦੋਸਤੋ HF breed ਦੇ ਵਿੱਚ ਤੁਸੀਂ ਇਹ ਸਾਹਮਣੇ ਦੇਖ ਰਹੇ ਜੀ, ਇਹ ਗੱਭਣ ਅਗਾਂਹ ਤਿਆਰੀ ਵਾਲੀ ਆ। ਤੇ ਦੋ ਪਸ਼ੂ ਸੂਏ ਸਵਾਏ ਆ। ਨਾਲ ਦੀ ਨਾਲ ਦੋਸਤੋ ਸੂਏ ਪਸ਼ੂਆਂ ਦੀ ਆਪਾਂ ਧਾਰ ਧੂਰ ਜਿਹੜੀ ਆ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਰਵਾ ਕੇ ਵਿੱਚ ਬਿਲਕੁਲ ਚੈੱਕ ਕਰਵਾ ਦਾਂਗੇ, ਤਸੱਲੀ ਕਰਵਾ ਦਾਂਗੇ, ਠੀਕ ਹੈ ਜੀ। ਤੇ ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ 23 ਜੁਲਾਈ ਆ ਤੇ ਸਮਾਂ ਕੋਈ ਸ਼ਾਮ ਦੇ ਦੋਸਤੋ 6, 6:30 ਵਜੇ ਦਾ ਇਹ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਬੂਟੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰ ਬੂਟੇ, ਠੀਕ ਠਾਕ?
ਵਧੀਆ ਵਧੀਆ, ਗਰਮੀ ਨਹੀਂ ਖਹਿੜਾ ਛੱਡਣ ਡਈ ਸੰਧੂ ਸਾਹਿਬ, ਕੀ ਹਾਲ ਹੋਣ ਡਿਆ ਵੇਖੋ।
ਅੱਛਾ ਜੀ, ਤੇ ਬਸ ਫਿਰ ਗਰਮੀ ਨੂੰ ਉਹਦੇ ਲੋਹੇ ਨੂੰ ਲੋਹਾ ਕੱਟਦਾ ਤੇ ਗਰਮੀ ਨੂੰ ਗਰਮੀ।
ਲੋਹੇ ਨੂੰ ਲੋਹਾ ਕੱਟਣ ਵਾਲੀ ਗੱਲ ਬਣੀ, ਜਾਨਵਰਾਂ ਦਾ ਬੁਰਾ ਹਾਲ ਆ, ਮਾਲ ਡੰਗਰ ਦਾ ਨਾ ਬਹੁਤ ਮੰਦਾ ਹਾਲ ਆ।
ਹਾਂ, ਪਸ਼ੂਆਂ ਦਾ ਔਖਾ ਥੋੜਾ ਜਿਹਾ। ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਦੋਸਤੋ, ਐਨੀਮਲ ਜਿਹੜੇ ਤਿੰਨ ਤੁਸੀਂ ਸਾਹਮਣੇ ਦੇਖ ਰਹੇ ਜੇ, ਤੇ ਸ਼ੁਰੂਆਤ ਆਪਾਂ ਕਰ ਲਵਾਂਗੇ। ਪਹਿਲਾਂ ਤੁਹਾਨੂੰ ਵਹਿੜਾਂ ਦਿਖਾ ਦਾਂਗੇ, ਇੱਕ ਲਾਸਟ ਵਿੱਚ ਤੁਹਾਨੂੰ ਜਿਹੜੀ ਦੋਸਤੋ ਮੱਝ ਦਿਖਾਵਾਂਗੇ, ਬਹੁਤ ਖੂਬਸੂਰਤ ਅਡਰ ਕੁਆਲਿਟੀ ਵਾਲੀ ਆ ਤੇ ਕੱਲੇ ਕੱਲੇ ਨਗ ਦੀ ਡਿਟੇਲ ਮਿਲ ਜੂਗੀ। ਬਾਕੀ ਵੀਡੀਓ ਦੋਸਤੋ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਵੀਰ ਬੂਟੇ, ਪਹਿਲੇ ਨੰਬਰ ਤੇ ਜਿਹੜੀ ਆ ਡੱਬੀ ਵਹਿੜ ਖੜੀ ਆਪਣੇ ਕੋਲ HF ਦੇ ਵਿੱਚ। ਤੇ ਹਾਂਜੀ,
ਇਹ ਸੰਧੂ ਸਾਹਿਬ ਦੂਜੇ ਸੂਏ ਜੇ, ਇਹ 6 ਦਿਨ ਰਹਿ ਗਏ ਸੂਣ ਚ, 6 ਦਿਨ ਰਹਿ ਗਏ ਸੂਣ ਚ।
6 ਦਿਨ, ਠੀਕ ਹੈ ਜੀ। ਲਓ ਦੋਸਤੋ, ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ,
ਤੇ ਛੇਗੇ ਦੇ ਦੰਦ ਹੋ ਗਏ ਨਾ ਕੰਨ ਵਾਲੇ ਬਰਾਬਰ ਕਰਨ ਲਈ ਦੂਜੇ।
ਠੀਕ ਹੈ ਜੀ।
ਹਾਂ, ਛੇਕ ਦੇ ਦੰਦ ਪੂਰੇ ਹੋ ਗਏ, 6 ਦੰਦ ਹੀ ਆ, 6 ਦੰਦ ਆ, ਬਰਾਬਰ ਕਰਨ ਡਏ ਆ।
ਠੀਕ ਹੈ ਜੀ। ਕੰਨੀਆਂ ਵਾਲੇ ਹਜੇ ਬਰਾਬਰ ਚੱਕੇ ਆ, ਪਰ ਬਰਾਬਰ ਨਹੀਂ ਕੀਤੇ।
ਜਿਹਨਾਂ ਸੰਧੂ ਸਾਹਿਬ ਲਈ ਆ ਨਾ, ਪਹਿਲੇ ਸੂਏ 16-17 ਲੀਟਰ ਦੁੱਧ ਕੱਢਿਆ, ਹੋ ਸਕਦਾ ਕਿ 20 ਲੀਟਰ ਕੱਢੇ।
ਹਾਂ, ਅੱਛਾ ਜੀ,
ਤਿੱਪਣ ਤੁੱਪਣ ਬਿਲਕੁਲ ਓਕੇ, ਪੋਲੀ ਰੂ ਵਰਗੀ ਆ। ਤੇ ਵੈੜ ਹੈ ਵੀ ਲਹੂ ਪੁੱਤ ਵਾਲੀ ਜੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ
ਹਾਂ, ਨਸਲ ਬਰੀਡ ਪੂਰੀ ਆ, ਸਾਰੇ ਵੀਰ ਪਾਰਖੂ ਆ।
ਬਿਲਕੁਲ। ਲਓ ਦੋਸਤੋ, ਬਾਕੀ ਪਲੀ ਸੰਭੀ ਪੂਰੀ ਆ।
ਹਾਂਜੀ,
ਇਧਰੋਂ ਥੋੜਾ ਹਿਲਾ ਦਿਓ ਮਾੜਾ, ਇੱਕ ਵਾਰੀ ਦਿਖਾ ਦਈਏ ਥਣ ਆਪਾਂ। ਆ ਲਓ ਜੀ, ਸੋ ਥਣ ਲੇਵਾ ਦੋਸਤੋ ਵੇਖੋ ਬਹੁਤ ਕਾਇਮ, ਠੀਕ ਹੈ ਜੀ।
ਖੋਲ ਕੇ ਵਿਖਾਉਣੇ, ਖੋਲ ਓਏ।
ਸੋ ਚਾਰੇ ਥਣਾਂ ਦੋਸਤੋ ਵੰਡ ਵੁੰਡ ਕਾਫੀ ਚੰਗੀ ਆ ਤੇ 5 4 5 6 5 4 ਇੱਥੇ ਕੁ ਦਿਨ ਲੈ ਜੂਗੀ।
ਤਿੱਪਣ ਬਹੁਤ ਚੰਗੀ ਸੰਧੂ ਸਾਹਿਬ।
ਅੱਛਾ ਜੀ, ਬਾਕੀ ਥਣ ਵੀ ਪੂਰਾ
ਹਾਂ, ਫਿਰ ਐ ਤੋਰ ਤਾਰ ਵੇਖੋ, ਇਹਨਗੇ ਪੀੜ ਮੰਨ ਦੀ ਪਰਾਂ ਘੋੜੀ ਲੱਗੀ ਵਹਿੜ ਆ।
ਆ ਦੇਖੋ ਜੀ, ਠੀਕ ਹੈ। ਸੋ ਪਲੀ ਗੁਲੀ ਪੂਰੀ ਆ ਦੋਸਤੋ, ਨਿੱਗਰ ਪਿੰਡੇ ਦੀ ਆ, ਕੱਦ ਕਾਠ ਵੀ ਸੋਹਣਾ ਵੈੜ ਦਾ। ਸੈਕੰਡ ਟਾਈਮਰ ਆ, ਦੂਜਾ ਸੂਆ ਇਸ ਵੈੜ ਨੇ ਸੂਣਾ। ਬਾਕੀ ਲੇਵਟੀ ਲੂਵਟੀ ਬਹੁਤ ਸੋਹਣੀ ਆ ਦੋਸਤੋ, ਅਡਰ ਤੁਸੀਂ ਦੇਖ ਸਕਦੇ।
ਲਾਗੋ ਥੱਲੇ ਰਸਾ ਫੜ ਮੂੰਹ ਦੇ ਕੋਲੋਂ,
ਹਾਂ, ਬੜਾ ਬੈਕ ਸਾਈਡ ਤੋਂ ਤੋਰ ਕੇ ਦਿਖਾ ਦਈਏ, ਥੋੜਾ ਹੌਲੀ ਤੋਰਿਆ ਜੀ।
ਹੌਲੀ ਚਪੇੜ ਮਾਰੀ ਮੂੰਹ ਤੇ।
ਕੋਈ ਨਹੀਂ ਕੋਈ ਨਹੀਂ।
ਲਓ ਵੀ ਦੋਸਤੋ, ਬਾਕੀ ਇੱਕ ਵਾਰੀ ਤੁਹਾਨੂੰ ਆ ਨੇੜਿਓਂ ਦਿਖਾ ਦਈਏ ਆਪਾਂ। ਲਓ।
ਤਿੱਪਣ ਸੰਧੂ ਸਾਹਿਬ ਐਂ ਲੱਪਾਂ ਭਰਦੀ ਭੋਲੀ ਰੂ ਵਰਗੀ।
ਹਾਂ।
ਕਾਹਲੀ ਪੈਂਦੀ ਆ, ਕੁਛ ਨਹੀਂ ਆਂਦੇ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਬਾਕੀ ਕੱਦ ਕੁੱਦ ਬਹੁਤ ਸੋਹਣਾ, ਠੀਕ ਆ। ਬਿਲਕੁਲ ਹੱਥੀਂ ਚਵਾਈ ਦਾ ਥਣ ਆ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਤੇ ਦੂਜਾ ਸੂਆ।
ਕਾਹਲੀ ਹੋਣੀ ਮਾੜੇ ਡਰ ਜੇ ਨੇ ਜੀ ਸੰਧੂ ਸਾਹਿਬ।
ਹਾਂ।
ਨਵਾਈ ਨਵਈ ਐ ਬਿਲਕੁਲ ਕਿ ਮੱਝਾਂ ਨੂੰ ਜਾਈ ਸੀ ਲਿਆ ਤੇ।
ਠੀਕ ਆ। ਤੇ ਕੀ ਇਹਦੀ ਡਿਮਾਂਡ ਕਰਾਂਗੇ ਵੀਰ ਬੂਟੇ ਆਪਾਂ, ਲੈਣ ਦੇਣ ਕੀ ਕੀਤਾ?
ਮਾਰਕੀਟ ਦੇ ਹਿਸਾਬ ਨਾਲ ਸੰਧੂ ਸਾਹਿਬ ਇਹ ਵੱਛੀਆਂ 70 72 72 ਮੰਗੀ ਜਾਂਦੇ ਆ।
ਹਾਂਜੀ।
ਆਪਾਂ ਕੋਈ 70 ਨਹੀਂ 72 ਨਹੀਂ, 64,000 ਦੀ ਦੇ ਦਾਂਗੇ।
ਆ
64,000 ਰੁਪਇਆ ਮਾਨਗਾ, 63,000 ਦੀ ਜਿਹੜੀ ਹਾਂ ਨਾ ਦੇਣੀ।
63 ਦੀ।
63 ਦੀ ਜਿਹੜਾ ਵੀਰ ਖੜੂਗਾ ਯਾਦ ਹੀ ਕਰੂਗਾ ਬੈਠ ਜਾਂਦੀ ਆ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਡਿਮਾਂਡ 65 70 ਕੁਛ ਵੀ ਆ, ਪਰ 63,000 ਦੀ ਇਹ ਤੁਹਾਨੂੰ ਮਿਲ ਜੂਗੀ। ਬਾਕੀ ਪਲੀ ਸੰਭੀ ਚੰਗੀ ਆ, ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ, ਨਸਲ ਜਾਤ ਪੂਰੀ ਆ। ਇੱਧਰ ਇੱਕ ਵਾਰੀ ਫੇਸ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ।
ਡਰਦੀ ਆਵੇ।
ਪਸ਼ੂ ਕਈ ਨਾ ਦੋਸਤੋ ਡਰਦਾ ਡੁਰਦਾ ਹੈ, ਨਵੀਂ ਥਾਂ ਤੇ ਆਇਆ, ਠੀਕ ਆ। ਆ ਲਓ ਜੀ। ਠੀਕ ਆ ਜੀ, ਠੀਕ ਆ। ਅੱਗੇ ਬੂਟੇ ਵੀਰ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਆ ਗਈ ਆ।
ਆ ਜੀ, ਆ ਜੀ, ਇਹ ਆ ਜੀ ਬੱਚਾ ਜਿਹਦਾ।
ਆ
ਇਹ ਕੋਈ 8 ਦਿਨ ਲਾ ਲੇ, ਕੋਈ 9 ਲਾ ਲੇ ਸੂਈ ਨੂੰ।
ਠੀਕ ਹੈ ਜੀ,
ਇਹ ਥੱਲੇ 10 ਲੀਟਰ ਸੰਧੂ ਸਾਹਿਬ ਇਸ ਟਾਈਮ ਜਿਹੜਾ ਐ ਮੌਜੂਦਾ ਫਲ ਨੂੰ ਛੱਡ ਕੇ, ਇਹ ਫਲ ਨਾ ਪਾਓਗੇ 12 ਲੀਟਰ ਹੀ ਹੋਊ।
ਠੀਕ ਆ। ਹੁਣ ਜਿਹੜਾ 10 ਲੀਟਰ ਬੱਚੇ ਸਮੇਤ ਕਿ ਬਿਨ ਬੱਚਿਓਂ?
ਚੋਣ 10 ਲੀਟਰ ਐ ਬਿਲਕੁਲ ਬਿਨਾਂ ਬੱਚੇ ਤੋਂ, ਬਿਨਾਂ ਬੱਚੇ ਤੋਂ।
ਬਿਨਾਂ ਬੱਚੇ ਤੋਂ। ਠੀਕ ਹੈ ਜੀ। 10 ਕੁ ਦਿਨਾਂ ਦੀ ਸੂਈ ਆ।
ਹਾਂ ਦੱਸਾਂ ਬੱਚੇ ਨੂੰ ਮਾੜੀ ਨਿਗਾਹ ਮਰਾ ਦੋ।
ਆ ਲਓ ਦੋਸਤੋ, ਆ ਬੱਚਾ ਹੀ ਆ ਮਗਰ।
ਆ ਬੱਚਾ ਬੱਚਾ
ਲਓ ਜੀ, ਆਹ ਮਗਰ ਬੱਚਾ ਦੋਸਤੋ, 10 ਕੁ ਦਿਨਾਂ ਦੀ ਸੂਈ ਆ। ਵੈਸੇ ਬਿਨ ਬੱਚੇ ਤੋਂ ਦੋਸਤੋ 10 ਕਿਲੋ, ਬੱਚੇ ਸਮੇਤ ਕੋਈ 11 12 ਕਿਲੋ ਵੀ ਚਵਾਈ ਹੋ ਸਕਦੀ ਹੈ ਥੱਲੇ, ਠੀਕ ਆ। ਤੇ ਆਹ ਮਗਰ ਬੱਚਾ, ਕੋਈ 10 ਕੁ ਦਿਨਾਂ ਦਾ ਸੂਆ। ਤੇ ਚੋਣ ਚਾਣ ਵੀਰ ਬੂਟੇ?
ਤੇ ਚੋਣ ਜਾਣ ਸੰਧੂ ਸਾਹਿਬ ਬਿਲਕੁਲ ਆ ਲੱਗਦੇ ਨਾ ਥਾਂ ਨਿੱਕੇ ਜੇ, ਬਿਲਕੁਲ ਓਕੇ ਹੈਗਾ ਮੁੰਡਾ, ਆਪਾਂ ਮਰਾਉਣੀਆਂ ਧਾਰਾਂ, ਬਿਲਕੁਲ ਓਕੇ ਆ ਚੋਣ ਜਾਣ।
ਆ ਆ ਠੀਕ ਆ ਜੀ, ਲਿਆਓ ਖੋਲ ਕੇ ਦਿਖਾ ਦਈਏ ਵੀਰ।
ਆ ਖੋਲ ਨਹੀਂ ਲਿਆ
ਲਓ ਦੋਸਤੋ, ਬਾਕੀ ਚੋਣ ਚਾਣ ਕਿੱਦਾਂ ਤੁਸੀਂ ਨਾਲ ਦੀ ਨਾਲ ਇੱਕ ਵਾਰੀ ਦੇਖੀ ਜਾ ਰਹੇ ਜੇ, ਠੀਕ ਆ ਜੀ, ਬਿਲਕੁਲ ਸਕਰੀਨ ਦੇ ਉੱਪਰ।
ਤੇ ਜੇ ਸੂਏ ਨਿੱਗਰ ਆ ਉਤਰਾ, ਹਾਂ ਕੋਈ ਪਰਵਾਹ ਨਹੀਂ, ਚਾਰੂ ਚੂਰੂ ਬੜੀ ਆ,
ਆ ਲਓ ਵੀ, ਹੈ ਪੂਰੀ ਵਜਨ ਵਾਲੀ ਆ।
ਉਹ ਵਜਨ ਲੋਡ ਵਾਲੀ ਚਾਰੂ ਬੜੀ ਆ।
ਤੇ ਸੂਆ ਦੂਜਾ ਦੱਸਿਆ ਜੇ, ਤੀਜੇ ਸੂਏ ਆ।
ਨਹੀਂ ਤੀਜੇ ਸੂਏ ਜੇ। ਇਹ ਜਿਹੜਾ ਵੀਰ ਭਰਾ ਖੜੂ ਨਾ ਦੁੱਧ ਇਹ 14 14 ਕਰ ਜੂ।
ਆ ਠੀਕ ਆ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਤੇ ਬਾਕੀ ਪੂਰੀ ਫਿੱਟ ਫਾਟ ਆ, ਇੱਕ ਰੰਗ ਬਲੈਕ, ਕੁਝ ਕੁ ਹਵਾਨਾ ਲੇਵਾ ਜਿਹੜਾ ਦੋਸਤੋ ਸਪੋਰਟ ਵਾਈਟ ਹੈਗੇ ਆ, ਬਾਕੀ ਓਵਰਆਲ ਸਾਰੀ ਬਲੈਕ ਆ, ਠੀਕ ਆ। ਬਾਕੀ ਥੱਲਿਓਂ ਕਰਮ ਵਾਲੀ ਪੂਰੀ ਬੜੀ ਬਣੀ ਖੜੀ ਆ, ਠੀਕ ਆ। ਆਰਡਰ ਊਡਰ ਦੀ ਪੂਰੀ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਕਿਸੇ ਤਰ੍ਹਾਂ ਦੋਸਤੋ ਗਰਮੀ ਗੁਰਮੀ ਦੀ ਕੋਈ ਦਿੱਕਤ ਨਹੀਂ ਇਹਨੂੰ। ਆਹ ਦੇਖੋ,
ਕੋਈ ਸੰਧੂ ਸਾਹਿਬ ਵੰਗੇ ਵੰਗੇ ਲੋੜ ਕੋਈ ਚੱਕਰ ਹੀ ਨਹੀਂਗਾ।
ਆ ਬਿਲਕੁਲ।
ਧਾਰ ਵੀ ਮੋਟੀ ਐ, ਨਹੀਂ ਪਿਲਚ ਪਿਲਚ ਆਊਗਾ, ਪੂਰੀ ਮੋਟੀ ਧਾਰ ਆ।
ਆ ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਆ ਥੋੜਾ ਇਹਨੂੰ ਹਿੱਕੇ ਜਿਹਾ ਮਾੜਾ ਇਹਨੂੰ।
2000 ਦੀ ਪਵਾਲ ਕੇ ਮਾਈ।
ਆ ਲਓ ਜੀ। ਠੀਕ ਹੈ ਜੀ। ਤੇ ਅੱਛਾ ਬੂਟੇ ਫਿਰ ਕੀ ਕਰਦੇ ਆ ਡਿਮਾਂਡ ਇਹਦੀ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ ਜਿੰਨਾ ਮਰਜ਼ੀ ਕਰ ਲਓ, ਮੁੱਲ 36, ਹਾਂ ਨਾ 34 ਦਾਂਗੇ।
ਹਾਂ ਹਾਂ, 34 ਦੀ।
ਹਾਂ, 2000 ਰੁਪਇਆ ਲੈਸ ਕਰਾਂਗੇ, ਬਸ 2000 ਰੁਪਇਆ ਛੋੜ, 34,000 ਦੀ ਦਾਂਗੇ।
ਹਾਂ, ਤੇ 34 ਦੀ ਜੈਸ ਹੋਈ ਆ।
ਯੈਸ ਨੋ 34 ਦੀ।
ਲਓ ਜੀ, 34,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ। ਠੀਕ ਆ ਜੀ।
ਤੇ ਭਾ ਤੁਸੀਂ ਆਪ ਹੀ ਦੱਸ ਦਿਓ ਕਿੱਦਾਂ।
ਹਾਂ ਨਹੀਂ ਬਿਲਕੁਲ ਠੀਕ ਆ।
ਹਾਂ, ਇਹ ਨਹੀਂ ਕੋਈ ਪੁਰਾਣੀ ਆ ਕਿ ਨਿੱਗਰ ਆ, ਚੰਗੀ ਆ।
ਹਾਂ ਲਓ ਵੀ ਦੋਸਤੋ, ਜਿਹੜੇ ਵੀਰ ਨੇ ਘਰੇਲੂ ਘਰੇ ਦੁੱਧ ਪੀਣਾ ਸੀ ਦੋਸਤੋ ਲੈ ਕੇ ਜਾਣਾ ਪਸ਼ੂ, ਤੇ ਇੰਨੇ ਕੁ ਰੁਪਈਆਂ ਦੇ ਵਿੱਚ ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤਾਂ 12-13 ਲੀਟਰ ਚਵਾਈ ਚੱਲੂ।
ਹਾਂ ਸੰਧੂ ਸਾਹਿਬ ਸਾਡੇ ਕੋਲ ਕੱਲ ਪਰਸੋਂ ਆਈ ਆ, ਕੋਈ ਚੰਗਾ ਵੀਰ ਸਾਂਭ ਵਾਲਾ ਮਿਲ ਗਿਆ ਨਾ, ਆ ਮੌਸਮ ਬਦਲ ਗਿਆ ਤੇ ਦੁੱਧ 14 ਹੀ ਭਰੂਗੀ।
ਆ ਹਾਂ ਹਾਂ ਆ ਬਿਲਕੁਲ ਜੀ ਬਿਲਕੁਲ, ਥੋੜਾ ਰੁੱਤ ਚੇਂਜ ਹੁੰਦੀ ਦੇਰ ਆ।
ਹਾਂਜੀ, ਰੁੱਤ ਚੇਂਜ ਹੋ ਗਈ।
ਲਓ ਵੀ ਦੋਸਤੋ, ਇਹ ਤੁਹਾਨੂੰ 34,000 ਦੀ ਮਿਲ ਜੂਗੀ। ਬਾਕੀ ਮਗਰ ਵੱਛਾ। ਇੱਕ ਲਾਸਟ ਦੇ ਵਿੱਚ ਦੋਸਤੋ ਇਹ ਤੁਹਾਨੂੰ ਮੱਝ ਦਿਖਾਉਣੇ ਆ। ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀ, ਮੱਝ ਇਹ ਵੀ ਚੰਗੀ ਆਈ ਹੈ ਵੀਰ ਦੇ ਕੋਲ ਤੇ ਸੂਈ ਸਵਾਈ ਆ। ਠੀਕ ਆ। ਤੇ ਬੂਟੇ ਵੀਰੇ ਤਾਂ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਆ ਸੰਧੂ ਸਾਹਿਬ ਦੂਜਾ ਜੀ, ਮੈਂ ਇਹਦਾ ਝੋਟੀ ਦਾ, ਝੋਟੀ ਲਾ ਲਓ, ਮੈਂ ਲਾ ਲਓ, ਜੋ ਵੀ ਮਰਜੀ।
ਆ ਦੂਜਾ ਆ ਬਿਲਕੁਲ।
ਆ ਅੱਜ ਹੀ ਸੂਈ ਆ, ਹੁਣ 3 3.5 ਕਿਲੋ ਚੋਈ ਸੀ, ਬੱਚੇ ਨੂੰ ਚੰਗਾਇਆ ਕੁਛ ਚੋਈ ਕਿ ਆਪਾਂ ਵੇਖਣਾ ਦਾ ਸ਼ੱਕ ਕੱਢਣਾ ਦਾ ਕਰਾਂ।
ਹਾਂਜੀ ਠੀਕ ਆ। ਹਾਂਜੀ ਹਾਂਜੀ।
ਹਾਂਜੀ, ਇੱਧਰ ਦੇਖੋ ਮੈਂ ਇਹ ਲਾਡੂ ਲਾ ਕਿਵੇਂ
ਹਾਂ ਹਾਂ। ਲਓ ਜੀ, ਅੱਜ ਹੀ ਸੂਈ ਹੈ ਮਾਰਨਿੰਗ ਸੁਬਾਹ ਹੀ ਆਪਣੇ ਘਰੇ ਇੱਥੇ ਜੇਰੀ ਪਾਈ ਪ੍ਰੋਪਰ।
ਅੱਜ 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 ਜੋਰ ਆਵੇ ਕੋਈ ਇੱਥੇ ਪਈ ਆ ਜੇ। ਹਾਂ, ਇਹ ਜੋ ਸੂਈ ਜੇ 11:30 ਵਜੇ ਤੇ 3:30 ਨੇ ਜ਼ੋਰ ਪਾ ਦਿੱਤੀ ਆ।
ਠੀਕ ਹੈ ਜੀ,
ਹੁਣ ਪਿੱਛਾ ਪੁੱਛਾ ਧੋ ਕੇ ਡੇ ਹਾਂ ਤੇ 1:30 ਵਜੇ ਬੱਚਾ ਫਿਰ ਭੁੱਖਾ, ਤੁਹਾਨੂੰ ਪਤਾ।
ਠੀਕ ਹੈ ਜੀ।
ਤੇ ਚਵਾਈ ਸੰਧੂ ਸਾਹਿਬ ਤੁਹਾਨੂੰ ਕੀ ਦੱਸ ਗਿਆ ਇਹਦੀ ਰੂਹ ਹੀ ਆ।
ਲਓ ਜੀ। ਹਾਂ
ਤੇ ਮੈਂ ਨਾ ਬੰਬੇ ਫਸੀ ਪਈ ਬੜੀ, ਹੁਣ ਚੋਇਆ ਤੁਹਾਨੂੰ ਪਤਾ ਕਰਾਂ ਫਿਰ ਡੰਗਰ ਇੱਕ ਸੂ
ਹੈ ਪੂਰੀ ਬੰਬੇ ਪਾਸ ਸੀਗੇ, ਬੰਬੇ ਪਾਸ ਕੇ ਵੀਰ ਬੂਟੇ ਥੋੜਾ ਹੋਰ ਗਾਂ ਗੁਹਾਟੀ ਬਸ।
ਮੈਂ ਨਾ ਗੁਹਾਟੀ ਸੜਕੇ ਸਾਹਿਬ ਪਾਸ ਹੀ ਪਾਸ ਆ।
ਠੀਕ ਆ। ਲਓ ਵੀ ਅੱਛਾ।
ਪਲੀ ਬੜੀ ਸੰਧੂ ਸਾਹਿਬ, ਮੈਂ ਨਾ ਸੂ ਕੇ ਤੁਹਾਨੂੰ ਪਤਾ ਕਿ ਡੰਗਰ ਖਿੱਚਿਆ ਜਾਂਦਾ, ਕੱਟਾ ਬੜਾ ਜ਼ਬਰ ਦਿੱਤਾ ਮੱਝ ਨੇ।
ਹਾਂ ਲਓ ਵੀ ਕੱਟਾ ਵਿਖਾਉਣੇ ਆ ਦੋਸਤੋ।
ਕੱਟਾ ਵਾਲਾ ਕੁੜੇ ਹੁਣੇ ਵੇਖੋ ਕਿੱਡਾ।
ਆਹ ਦੇਖੋ, ਠੀਕ ਆ ਜੀ, ਨਿਊ ਬੋਰਨ ਆ ਬਸ ਅੱਜ ਮਾਰਨਿੰਗ ਸਵੇਰ ਜਿਹੜੀ ਸੂਈ ਆ ਤੇ ਜੇਰ ਜੁਰ ਪ੍ਰੋਪਰ ਪਈ ਆ।
ਹਾਂ, ਅੱਜ ਸੂਈ 11:30 12 ਆ ਨਾੜੂ ਨਾ ਮੈਂ ਖਾ ਗਈ ਆ,
11:30 12 ਵਜੇ ਸੂਈ ਆ, ਠੀਕ ਆ ਜੀ। ਤੇ ਜੇਰ ਜੁਰ ਪ੍ਰੋਪਰ ਪਈ ਆ ਉਹ ਬਿਲਕੁਲ ਬਿਲਕੁਲ ਜੀ ਬਿਲਕੁਲ ਪੂਰਾ ਮਾਲੀ ਬਣੂਗਾ ਕਿ।
ਵੇਖੋ ਕਿੱਡਾ ਪਲਿਆ। ਹੋਰ 10 ਦਿਨਾਂ ਲੱਗਣਾ ਹੈ ਹਫਤੇ ਦਾ ਹੋਊ ਪੂਰਾ ਮਾਲੀ।
ਠੀਕ ਆ ਜੀ, ਹੈ ਵੀ ਬਿਲਕੁਲ ਇੱਕ ਰੰਗ ਕਾਲਾ। ਠੀਕ ਆ। ਤੇ ਇਹ ਕੱਟਾ ਦੋਸਤੋ ਇਸ ਮੈਂਹ ਦੇ ਮਗਰ। ਬਾਕੀ ਥੋੜੀ ਬਹੁਤੀ ਚੋ ਚੂ ਕੇ ਆਪਾਂ ਕਿੰਨੀ ਕੁ ਤਸੱਲੀ ਵੇਖੀ ਕਰਕੇ ਦੁੱਧ ਐ ਭਰਾ ਆਬਰੂ ਚੰਗਾ।
ਚੋਈ ਉਸ ਸੰਧੂ ਸਾਹਿਬ 3 3.5 ਕਿਲੋ। ਮੈਂ ਨਾ ਵਰਾ ਕੇ ਅੱਜ ਤਸੱਲੀ ਕਰਨੀ ਹੁੰਦੀ ਨਾ ਪਹਿਲਾਂ, ਜਿੰਨਾ ਚਿਰ ਡੰਗਰ ਸੂਗੇ ਨਾ ਮੈਂ ਉਦੋਂ ਚੋ ਲੈਂਦਾ ਨਾ, ਸ਼ੱਕ ਦਾ ਕੱਢ ਲਈਦਾ।
ਬਾਕੀ ਆਪਾਂ ਦਿਖਾਵਾਂਗੇ ਦੋਸਤੋ ਨਾਲ ਦੀ ਨਾਲ ਤੁਹਾਨੂੰ ਚਵਾਈ ਆ। ਠੀਕ ਆ ਜੀ। ਲਓ ਜੀ, ਸੋ ਦੋਸਤੋ, ਨਾਲ ਦੀ ਨਾਲ ਇੱਕ ਵਾਰੀ ਤੁਸੀਂ ਚਵਾਈ ਵੀ ਦੇਖੀ ਜਾ ਰਹੇ ਜੇ ਤੇ ਜਿਹੜੇ ਪਸ਼ੂ ਸੋਇਆ ਬਿਲਕੁਲ ਆਪਾਂ ਤੁਹਾਨੂੰ ਧਾਰਾ ਧੁਰਾ ਮਾਰ ਕੇ ਤਸੱਲੀ ਨਾਲ ਦੀ ਨਾਲ ਕਰਵਾਈ ਜਾਂਦੇ ਪਏ ਆ, ਠੀਕ ਹੈ ਜੀ।
ਹਾਂ
ਤੇ ਚੋਣ ਜਾਣ ਦਾ ਤੁਸੀਂ ਤਸੱਲੀ ਨਾਲ ਵੇਖ ਲਿਓ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਆਪਣਾ ਵਿਖਾਉਣ ਦਾ ਮਕਸਦ ਹੁੰਦਾ ਵੀ ਕੋਈ ਭੂਰ ਛੱਟਾ ਫੁਹਾਰਾ ਤੁਸੀਂ ਚੈੱਕ ਕਰ ਲਓ। ਬਾਕੀ ਬੌਲੇ ਤੇ ਆ ਕਿਉਂਕਿ ਹਜੇ ਸਾਫ਼ ਕੋਈ ਦੂਜੇ ਤੀਜੇ ਡੰਗ ਜਾ ਕੇ ਸਾਫ਼ ਹੋਣੀ ਕਰਮ ਵਾਲੀ।
ਆ ਪਰਸੋਂ ਕਰਾਂਗੇ ਸਾਫ।
ਤੇ ਹਾਂ, ਬਾਕੀ ਵੇਖੋ ਪਿੱਠ ਪੁੜੇ ਤੋਂ ਵੇਖੋ, ਬਹੁਤ ਸੋਹਣੀ ਚੌੜੀ ਪਿੱਠ ਪੁੜੇ ਤੋਂ। ਵੈਸੇ ਸੂਸਵਾ ਦੇ ਵਿੱਚ ਇੱਕ ਵਾਰੀ ਪਸ਼ੂ ਆਇਆ, ਪਰ ਫਿਰ ਵੀ ਕਰਮ ਵਾਲੀ ਉਹ ਦੇਖਣੀ ਦਿੰਦੀ ਕਿ ਇੱਕ ਵਾਰੀ ਆ ਲਓ।
ਸੰਧੂ ਸਾਹਿਬ ਇਹ ਦੇਖੋ
ਆਹ
ਐ ਮਲਾਈ ਵਰਗਾ ਪਿੰਡਾ,
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਠੀਕ ਹੈ ਜੀ। ਬਾਕੀ ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਕਿਸੇ ਗੱਲੋਂ ਵੀ ਨਹੀਂ ਘੁੱਸੀ, ਸਿੰਘ ਤੋਂ ਸ਼ਕੀਨੀ ਤੋਂ ਕਿਸੇ ਗੱਲੋਂ ਵੀ ਮਹਾਰਾਜ ਜੀ ਮੇਲ ਚਵਾਈ ਬਹੁਤ ਓਕੇ ਆ।
ਹਾਂ, ਲਓ ਜੀ, ਠੀਕ ਆ। ਸੋ ਲੇਵੇ ਲੂਵੇ ਦੀ ਬੜੀ ਸਫਾਈ ਹੈ ਦੋਸਤੋ, ਨਿੱਗਰ ਲੇਵਾ, ਨਿੱਗਰ ਪਿੰਡਾ ਤੇ ਐ ਬਿਲਕੁਲ ਕਾਗਜ਼ ਤੋਂ ਵੀ ਪਤਲੀ ਚਮੜੀ ਹੈ ਕਿ।
ਇਹ ਨਹੀਂ ਕਿ ਮੋਟੇ ਇਧਰ ਖੋਲ ਫਿਰ ਆ ਵੇਖੋ
ਠੀਕ ਹੈ ਜੀ। ਬਾਕੀ ਲਿਸ਼ਕ ਲੁਸ਼ਕ ਪੂਰੀ ਹੈ ਦੋਸਤੋ। ਸੋ ਥਣ ਲੇਵੇ ਦੀ ਬੜੀ ਸਾਫ ਤੇ ਬਾਕੀ ਚਵਾਈ ਤੁਸੀਂ ਨਾਲ ਦੀ ਨਾਲ ਦੇਖ ਲਈ ਹੈ, ਠੀਕ ਹੈ ਜੀ। ਆ ਲਓ
ਕਰ ਗਏ ਬੱਚਾ ਅੱਗੇ ਖਲੋ ਜਾਓ।
ਹਾਂਜੀ, ਠੀਕ ਹੈ ਜੀ। ਅੱਛਾ ਵੀਰ ਬੂਟੇ, ਚੰਗੀ ਆ ਜਿੰਨੀ ਆ ਝੋਟੀ, ਚਾਹੇ ਮੱਝ ਕਹਿ ਲਈਏ ਆਪਾਂ।
ਮੁੱਲ ਦਾ ਸੰਧੂ ਸਾਹਿਬ ਦੀਆਂ ਸਿਫਤਾਂ ਨੂੰ ਮੈਂ ਕੀ ਦੱਸਾਂ, ਜਾਂ ਚਵਾਈ ਚੁਈ ਹੈ ਨਾ ਜਿਤਨਾ ਠੰਡੀ ਭਲੀ ਮਾਨਸ ਤੇ ਮੱਝ ਆ, ਤੇ ਮੁੱਲ ਤਾਂ ਹੁਣ ਭਾਵੇਂ ਇਹਦੀ 1.5 ਲੱਖ ਜੀ ਕਰਦਾ ਮੰਗ ਲਈਏ, ਪਰ ਆਪਾਂ ਜੋ ਵੀ ਆ ਲੈਸ ਕਰਕੇ 1.20 ਦੀ ਦਾਂਗੇ।
ਆ ਆ ਹਾਂਜੀ, ਹਾਂ, 1.20 ਦੀ।
ਹਾਂ, ਜਿਸ ਤਰ੍ਹਾਂ ਕਰਮ ਵਾਲੀ ਥੱਲੇ ਬੌਲਾ ਬਾਲਾ ਨਾ, ਜਿੱਦਾਂ ਚੋਈ ਆ ਅਜੇ ਵੀ ਉਨੀ ਫਸੀ ਖਲੋਤੀ ਆ, ਦੁੱਧ ਹੋ ਸਕਦਾ ਮਹਾਰਾਜ ਦੀ ਕਿਰਪਾ ਦੀ 18 ਲੀਟਰ ਹੀ ਭਰੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਹਾਂ,
ਸੰਧੂ ਸਾਹਿਬ ਸਫਾਈਆਂ ਬਹੁਤ ਜ਼ਿਆਦੀਆਂ, ਇੱਕੋ ਜਿਹੇ ਚਾਰੇ ਥਣ, ਕਿਸੇ ਗੱਲੋਂ ਵੀ ਨਹੀਂ ਘੁੱਸੀ, ਪਿੰਡੇ ਤੋਂ ਸ਼ਕੀਨੀ ਵੱਲੋਂ ਹਰ ਇੱਕ ਗੱਲੋਂ ਹੀ।
ਹੂੰ ਹੂੰ ਲਓ ਜੀ ਦੋਸਤੋ, ਠੀਕ ਹੈ ਜੀ। ਬਾਕੀ ਸਫਾਈਆਂ ਸਫੂਈਆਂ ਬਹੁਤ ਆ।
ਇੱਕ ਤਾਂ ਤੁਹਾਨੂੰ ਪਤਾ ਡੰਗਰ ਜਦੋਂ ਸੂਚ ਆਇਆ ਉਹਨੇ ਹਰ ਰੱਜੀ ਰੁੱਜੀ ਹੋਵੇ, ਇਹੋ ਆਪਾਂ ਨੂੰ ਬੜੀ ਵੱਡੀ ਲੱਗਣੀ।
ਆ ਬਿਲਕੁਲ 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 ਜੀ ਬਿਲਕੁਲ।
ਕੱਲ ਇਸ ਟਾਈਮ ਇਹੋ ਨਹੀਂ ਵੇਖਣ ਦਿੰਦੀ ਕੋ।
ਲਓ ਬਾਕੀ ਦੋਸਤੋ, ਬਾਕੀ ਲੇਵੇ ਲੂਵੇ ਦੀ ਬਣਤਰ ਵੇਖੋ, ਬਿਲਕੁਲ ਧੁੰਨ ਤੋਂ ਸਾਰ ਨਾਲ ਜਿਹੜਾ ਬਿਲਕੁਲ ਟੱਚ ਕਰਦਾ ਤੇ ਚੰਗੀ ਮਿਲਕਿੰਗ ਵਾਲੀ ਜਿਹੜੀ ਇਹ ਮੱਝ। ਬਾਕੀ ਹੁਣ ਬੌਲੇ ਤੇ ਆ, ਕੋਈ ਵੀਰ ਚੋਕੇ ਤਸੱਲੀ ਕਰ ਸਕਦਾ। 1.20 ਦੇ ਵਿੱਚੋਂ।
ਚਲੋ ਮਾਨ ਤਾਨ ਤਾਂ ਕਰਾਂਗੇ, ਹੁੰਦਾ ਹੀ ਆ ਤੁਹਾਨੂੰ ਪਤਾ, ਛੋਟ ਚੱਪਾ ਕਰ ਦਾਂਗੇ ਕੋਈ ਯਾਰ ਖੰਡ।
ਹਾਂ ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਅੱਜ ਤਿੰਨ ਐਨੀਮਲ ਨੇ ਵੀਰ ਬੂਟੇ ਦੇ ਕੋਲ ਦੋਸਤੋ। ਤਿੰਨੇ ਐਨੀਮਲ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਦੋ ਸੂਏ ਸਵਾਏ ਆ ਤੇ ਇੱਕ ਗੱਭਣ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਵੈੜ ਦਿਖਾਈ ਆ। ਤੇ ਵੀਰ ਬੂਟੇ, ਇੱਕ ਨੰਬਰ ਬੋਲ ਦਈਏ ਆਪਣੇ।
8437198948।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਦੋਸਤੋ ਵਧੇਰੇ ਡਿਟੇਲ ਲੈ ਸਕਦੇ ਜੇ। ਤੇ ਬਾਕੀ ਆਓ ਇੱਥੇ ਨਰਖ ਪਰਖ ਆਪਣੀ ਤਸੱਲੀ ਕਰੋ। ਤੇ ਪਸ਼ੂ ਦੋਸਤੋ ਸਾਰੇ ਚੰਗੇ ਆ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।